ਭਾਰਤੀ ਮੁੱਕੇਬਾਜ਼ ਮੀਨਾਕਸ਼ੀ ਹੁੱਡਾ, ਅਰੁੰਧਤੀ ਚੌਧਰੀ ਅਤੇ ਪ੍ਰੀਤੀ ਪਵਾਰ ਨੇ ਵਿਸ਼ਵ ਮੁੱਕੇਬਾਜ਼ੀ ਕੱਪ ਫਾਈਨਲ 2025 ਦੇ ਵਿੱਚ ਆਪਣੇ ਮੁਕਾਬਲੇ ਜਿੱਤ ਕੇ ਤਿੰਨ ਸੋਨ ਤਮਗੇ ਦੇਸ਼ ਦੇ ਨਾਮ ਕੀਤੇ ਨੇ ਅਤੇ ਇਹਨਾਂ ਤਿੰਨਾਂ ਨੇ ਦੇਸ਼ ਦਾ ਮਾਣ ਵੀ ਵਧਾਇਆ ਹੈ। ਮੀਨਾਕਸ਼ੀ ਹੁੱਡਾ ਨੇ ਉਜ਼ਬੇਕਿਸਤਾਨ ਦੇ ਮੁੱਕੇਬਾਜ਼ ਫਰੋਜ਼ਨਾ ਫਜ਼ੀਲੋਵਾ ਨੂੰ ਹਰਾਇਆ ਅਤੇ ਹਰਾ ਕੇ 48 ਕਿਲੋ ਭਾਰ ਵਰਗ ਦੇ ਵਿੱਚ ਭਾਰਤ ਨੂੰ ਪਹਿਲਾ ਸੋਨ ਤਮਗਾ ਜਿਤਾਇਆ, ਜਦਕਿ ਅਰੁੰਧਤੀ ਚੌਧਰੀ ਤੇ ਪ੍ਰੀਤੀ ਪਵਾਰ ਨੇ ਆਪਣੇ ਆਪਣੇ ਫਾਈਨਲ ਮੁਕਾਬਲੇ ਜਿੱਤ ਕੇ ਗ੍ਰੇਟਰ ਨੋਇਡਾ ਦੇ ਵਿੱਚ ਆਯੋਜਿਤ ਮੁਕਾਬਲੇ ਦੇ ਆਖਰੀ ਦਿਨ ਭਾਰਤ ਦੇ ਲਈ ਤਿੰਨ ਸੋਨ ਤਮਗੇ ਜਿੱਤੇ ਨੇ। ਉਜ਼ਬੇਕਿਸਤਾਨੀ ਮੁੱਕੇਬਾਜ਼ ਨੂੰ 5-0 ਦੇ ਨਾਲ ਹਰਾਉਣ ਤੋਂ ਬਾਅਦ ਮੀਨਾਕਸ਼ੀ ਹੁੱਡਾ ਨੇ ਕਿਹਾ ਕਿ ਮੁਕਾਬਲੇ ਦੇ ਸ਼ੁਰੂ ਦੇ ਵਿੱਚ ਉਹ ਕਾਫੀ ਘਬਰਾਈ ਹੋਈ ਸੀ, ਪਰ ਦਰਸ਼ਕਾਂ ਦੀ ਭੀੜ ਨੇ ਉਸ ਦਾ ਹੌਸਲਾ ਵਧਾਇਆ ਅਤੇ ਉਸ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਅਰੁੰਧਤੀ ਚੌਧਰੀ ਨੇ ਮਹਿਲਾਵਾਂ ਦੇ 70 ਕਿਲੋ ਭਾਰ ਵਰਗ ਫਾਈਨਲ ਦੇ ਵਿੱਚ ਉਜ਼ਬੇਕਿਸਤਾਨ ਦੀ ਮੁੱਕੇਬਾਜ਼ ਅਜ਼ੀਜ਼ਾ ਜੋਕੀਰੋਵਾ ਨੂੰ ਹਰਾਇਆ। ਹਰਾ ਕੇ ਉਸਨੇ ਦੇਸ਼ ਦੇ ਲਈ ਸੋਨ ਤਮਗਾ ਜਿੱਤਿਆ, ਜਦਕਿ ਪ੍ਰੀਤੀ ਪਵਾਰ ਨੇ 54 ਕਿਲੋ ਭਾਰ ਵਰਗ ਦੇ ਫਾਈਨਲ ਮੁਕਾਬਲੇ ਦੇ ਵਿੱਚ ਇਟਲੀ ਦੀ ਸਿਰੀਨ ਚਾਰਬਰੀ ਨੂੰ ਹਰਾ ਕੇ ਇਹ ਜਿੱਤ ਹਾਸਲ ਕੀਤੀ ਹੈ। ਇਹਨਾਂ ਤਿੰਨਾਂ ਨੇ ਭਾਰਤ ਨੂੰ ਸੋਨ ਤਮਗੇ ਦਵਾਏ ਨੇ ਤੇ ਹੁਣ ਤੱਕ World Boxing Cup ਫਾਈਨਲ 2025 ਦੇ ਵਿੱਚ ਭਾਰਤ ਨੇ ਕਿਹੜੇ-ਕਿਹੜੇ ਮੈਡਲ ਜਿੱਤੇ ਨੇ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਮਹਿਲਾਵਾਂ ਦੇ ਵਿੱਚ ਗੱਲ ਕਰਦੇ ਹਾਂ। ਮੀਨਾਕਸ਼ੀ ਹੁੱਡਾ ਨੇ 48 ਕਿਲੋਗ੍ਰਾਮ ਵਰਗ ਦੇ ਵਿੱਚ ਦੇਸ਼ ਦੇ ਲਈ ਗੋਲਡ ਮੈਡਲ ਜਿੱਤਿਆ ਹੈ। ਇਸੇ ਤਰ੍ਹਾਂ ਜੇਕਰ 51 ਕਿਲੋ ਭਾਰ ਵਰਗ ਦੀ ਗੱਲ ਕਰੀਏ ਤਾਂ ਨਿਖਤ ਜ਼ਰੀਨ ਨੇ ਭਾਰਤ ਦੇ ਲਈ ਗੋਲਡ ਮੈਡਲ ਜਿੱਤਿਆ ਹੈ। ਪ੍ਰੀਤੀ ਪਵਾਰ ਨੇ ਵੀ 54 ਕਿਲੋ ਵਰਗ ਦੇ ਵਿੱਚ ਭਾਰਤ ਦੇ ਲਈ ਗੋਲਡ ਮੈਡਲ ਜਿੱਤਿਆ ਹੈ। ਜੈਸਮੀਨ ਲੰਬੋਰੀਆ ਨੇ ਗੋਲਡ ਮੈਡਲ ਜਿੱਤਿਆ ਭਾਰਤ ਦੇ ਲਈ 57 ਕਿਲੋ ਵਰਗ ਦੇ ਵਿੱਚ। ਇਸੇ ਤਰ੍ਹਾਂ ਅਰੁੰਧਤੀ ਚੌਧਰੀ ਨੇ ਵੀ 70 ਕਿਲੋ ਵਰਗ ਦੇ ਵਿੱਚ ਗੋਲਡ ਮੈਡਲ ਜਿੱਤਿਆ ਭਾਰਤ ਦੇ ਲਈ। ਨੂਪੁਰ ਸ਼ਰੇਨ ਨੇ ਵੀ ਗੋਲਡ ਮੈਡਲ ਜਿੱਤਿਆ 80 ਪਲੱਸ ਵਰਗ ਦੇ ਵਿੱਚ। ਪ੍ਰਵੀਨ ਹੁੱਡਾ ਨੇ ਵੀ ਗੋਲਡ ਮੈਡਲ ਜਿੱਤਿਆ 60 ਕਿਲੋ ਵਰਗ ਦੇ ਵਿੱਚ। ਪੂਜਾ ਰਾਣੀ ਨੇ ਸਿਲਵਰ ਮੈਡਲ ਜਿੱਤਿਆ 80 ਕਿਲੋ ਵਰਗ ਦੇ ਵਿੱਚ ਤੇ ਨੀਰਜ ਫੋਗਾਟ ਨੇ ਬ੍ਰੌਂਜ਼ ਮੈਡਲ ਜਿੱਤਿਆ 65 ਕਿਲੋ ਵਰਗ ਦੇ ਵਿੱਚ। ਇਸੇ ਤਰ੍ਹਾਂ ਸ਼ਵੇਤੀ ਬੋਰਾ ਨੇ ਬ੍ਰੌਂਜ਼ ਮੈਡਲ ਜਿੱਤਿਆ 75 ਕਿਲੋ ਵਰਗ ਦੇ ਵਿੱਚ। ਪੁਰਸ਼ਾਂ ਦੀ ਜੇਕਰ ਗੱਲ ਕਰੀਏ ਤਾਂ ਪੁਰਸ਼ਾਂ ਨੇ ਵੀ ਇਸ ਵਰਲਡ ਬਾਕਸਿੰਗ ਮੁਕਾਬਲੇ ਦੇ ਵਿੱਚ ਗੋਲਡ ਮੈਡਲ ਹਾਸਲ ਕੀਤੇ ਨੇ। 60 ਕਿਲੋ ਵਰਗ ਦੇ ਵਿੱਚ ਸਚਿਨ ਸਵੈਚ ਨੇ ਗੋਲਡ ਮੈਡਲ ਹਾਸਲ ਕੀਤਾ। ਹਿਤੇਸ਼ ਗੁਲੀਆ ਨੇ ਗੋਲਡ ਮੈਡਲ ਹਾਸਲ ਕੀਤਾ 70 ਕਿਲੋਗ੍ਰਾਮ ਵਰਗ ਦੇ ਵਿੱਚ। ਜਦੁਮਾਨੀ ਸਿੰਘ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 50 ਕਿਲੋਗ੍ਰਾਮ ਵਰਗ ਦੇ ਵਿੱਚ। ਇਸੇ ਤਰ੍ਹਾਂ ਪਵਨ ਬਰਤਵਾਲ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 55 ਕਿਲੋ ਵਰਗ ਦੇ ਵਿੱਚ। ਅਵਿਨਾਸ਼ ਜਮਵਾਲ ਨੇ ਸਿਲਵਰ ਮੈਡਲ ਹਾਸਲ ਕੀਤਾ 65 ਕਿਲੋ ਵਰਗ 'ਚ। ਅੰਕੁਸ਼ ਫੰਗਾਲ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ 80 ਕਿਲੋ ਵਰਗ ਦੇ ਵਿੱਚ। ਨਰਿੰਦਰ ਬਰਵਾਲ ਨੇ ਸਿਲਵਰ ਮੈਡਲ 90 ਪਲੱਸ ਕਿਲੋ ਵਰਗ ਦੇ ਵਿੱਚ। ਸੁਮਿਤ ਕੁੰਡੂ ਨੇ ਬ੍ਰੌਂਜ਼ ਮੈਡਲ 75 ਕਿਲੋ ਵਰਗ ਦੇ ਵਿੱਚ। ਜੁਗਨੂ ਨੇ ਵੀ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ 85 ਕਿਲੋ ਵਰਗ ਦੇ ਵਿੱਚ ਤੇ ਇਸੇ ਤਰ੍ਹਾਂ ਨਵੀਨ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ 90 ਕਿਲੋ ਵਰਗ ਦੇ ਵਿੱਚ। ਕੁੱਲ ਮਿਲਾ ਕੇ ਭਾਰਤੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਵਰਲਡ ਕੱਪ ਬਾਕਸਿੰਗ ਦੇ ਫਾਈਨਲਸ ਦੇ ਵਿੱਚ 2025 ਦੇ ਵਿੱਚ। ਭਾਰਤੀ ਮਹਿਲਾਵਾਂ ਤੇ ਭਾਰਤੀ ਪੁਰਸ਼ਾਂ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਹੈ।